ਚਲੋ ਤੁਹਾਡਾ ਇੱਕ ਕੋਠੀ ਦਾ ਬਜਟ ਪੰਜ ਲੱਖ ਰੁਪਏ ਬਣਦਾ ਪਿਆ, ਮੈਂ ਉਹੀ ਬਜਟ, ਉਹੀ ਸੇਮ ਚੀਜ਼ ਤੁਹਾਨੂੰ ਢਾਈ ਤਿੰਨ ਲੱਖ ਰੁਪਏ ਦੇ ਵਿੱਚ ਕੰਪਲੀਟ ਕਰ ਦਾਂਗਾ। ਇਹ ਸਾਗਵਾਨ ਦਾ, ਠੋਸ ਸਾਗਵਾਨ ਦਾ ਪੱਲਾ, ਇਹਦੇ ਵਿੱਚ ਡਿਜ਼ਾਈਨ ਤੁਸੀਂ ਜਿਹੜਾ ਦੁਨੀਆ ਭਰ ਦਾ ਕਹੋਗੇ, ਜੋ ਮਰਜ਼ੀ ਬਣਵਾ ਲਓ,
ਜਿਹੜਾ ਬਣਿਆ ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਚੱਕ ਲਿਆ, ਉਹ ਨੈੱਟ ਤੋਂ ਦੇਖ ਕੇ ਚੱਕ ਲਿਆ। ਉਹ ਜੇ ਤੁਹਾਨੂੰ ਕਿਸੇ ਆਂਢੀ ਗੁਆਂਢੀ ਤੇ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਲੱਗਿਆ ਤਾਂ ਉਦਾਂ ਦੇ ਡਿਜ਼ਾਈਨ ਦਾ ਸੇਮ ਟੂ ਸੇਮ ਬਾਈ ਉਹਨਾਂ ਨੇ ਤੁਹਾਨੂੰ ਪੱਲਾ ਬਣਾ ਕੇ ਦੇ।
ਫੁੱਲ ਗਾਰੰਟੀ ਦੇਵਾਂਗਾ ਹਰੇਕ ਚੀਜ਼ ਦੀ।
ਅੱਛਾ,
ਇਹ ਨਹੀਂ ਐਵੇਂ ਗੱਲਾਂ ਨਾਲ ਨਹੀਂ, ਤੁਹਾਨੂੰ ਮੈਂ ਤਸੱਲੀ ਕਰਾਉਂਗਾ, ਤੁਹਾਨੂੰ ਬਣਦੀ ਚੀਜ਼ ਦਿਖਾਊਂਗਾ ਕਿ ਇਹ ਬਣੀ ਜਾਂਦਾ, ਠੀਕ ਹੈ, ਬਣਦੀ ਚੀਜ਼। ਬਾਕੀ ਤੁਹਾਨੂੰ ਬਕਾਇਦਾ ਅਸੀਂ ਪੱਕੇ ਬਿੱਲ ਤੇ ਗਾਰੰਟੀ ਦੇਵਾਂਗੇ, ਕਿਸੇ ਦੀ ਪੰਜ ਸਾਲ ਦੀ, ਕਿਸੇ ਦੀ ਦਸ ਸਾਲ ਦੀ, ਕਿਸੇ ਦੀ ਪੰਦਰਾਂ ਸਾਲ ਦੀ ਹੈ।
ਲਓ ਵੀ ਮਿੱਤਰੋ, ਜੇ ਤੁਸੀਂ ਘਰ ਦੇ ਵਿੱਚ ਕੋਈ ਲੱਕੜ ਦਾ ਕੰਮ ਕਰਾਉਣਾ ਚਾਹੁੰਦੇ ਆ ਨਾ, ਚਾਹੇ ਦਰਵਾਜ਼ੇ ਹੋਣ ਤੇ ਚਾਹੇ ਕੱਪ ਬੋਰਡ, ਕਿਸੇ ਵੀ ਤਰ੍ਹਾਂ ਦਾ ਲੱਕੜ ਦਾ ਕੰਮ ਆ, ਤਾਂ ਜਿੱਥੇ ਤੁਹਾਨੂੰ ਅੱਜ ਲੈ ਕੇ ਆਏ ਨਾ ਬਾਈ ਉਹਨਾਂ ਨੇ ਸਾਰਾ ਕੰਮ ਤੁਹਾਨੂੰ ਕਰਕੇ ਦੇ ਦੇਣਾ ਲੱਕੜ ਦਾ A ਤੋਂ Z। Location ਤੁਹਾਨੂੰ ਮੈਂ ਦੱਸ ਦੇਵਾਂ, ਕੋਟਕਪੂਰਾ ਫਰੀਦਕੋਟ ਰੋਡ ਦੇ ਉੱਤੇ ਖੜੇ ਆਪਾਂ, ਸ਼ਾਹੀ ਹਵੇਲੀ ਦੇ ਬਿਲਕੁਲ ਕੋਲੇ ਪੰਜਾਬ ਡੋਰ ਦੇ ਨਾਂ ਤੇ ਜਿਹੜੀ ਇੱਥੇ ਦੁਕਾਨ ਹੈਗੀ, ਤੇ ਉਹਨਾਂ ਨੇ ਸਾਰਾ ਕੰਮ ਕਰਕੇ ਦੇ ਦੇਣਾ। ਤੇ ਬਾਈ ਆਪਣੇ ਨਾਲ ਨੇ ਦਵਿੰਦਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਸਿਹਤਾਂ ਬਾਈ ਜੀ?
ਬਹੁਤ ਵਧੀਆ, ਬਹੁਤ।
ਬਾਈ ਦਰਵਾਜ਼ੇ ਦੇਖ ਰਿਹਾ ਸੀ ਉਹਨਾਂ, ਬੜੇ ਸੋਹਣੇ ਸੋਹਣੇ ਪਏ ਆ ਡਿਜ਼ਾਈਨ ਡਿਜ਼ੂਨ ਜੇ ਹਨਾ, ਤੇ ਇਹ ਸਾਰਾ ਕੰਮ ਹੀ ਕਰਕੇ ਦੇਣਾ ਪਏ A ਤੋਂ Z।
ਹਾਂਜੀ ਹਾਂਜੀ।
ਪਹਿਲਾਂ ਤਾਂ ਮੈਨੂੰ ਐਂ ਦੱਸ ਦਿਓ,
ਸਾਰਾ ਕੰਪਲੀਟ ਕਰਕੇ ਦੇਣਾ ਵੀਰੇ ਆਪਾਂ, ਮਤਲਬ ਕਿ ਅਗਲੇ ਨੂੰ ਕੋਈ ਟੈਨਸ਼ਨ ਨਹੀਂ ਰਹਿਣੀ। ਅਸੀਂ A ਤੋਂ ਲੈ ਕੇ Z ਤੱਕ ਸਾਰਾ ਕੰਪਲੀਟ ਦਿੰਦੇ ਹਾਂ, ਦਰਵਾਜ਼ੇ, ਕਪਬੋਰਡ, ਕਿਚਨ ਵਗੈਰਾ ਜੋ ਵੀ ਹੈ, ਸਾਰਾ A to Z complete ਦਿੰਦੇ ਹਾਂ।
ਸਾਰਾ ਕੰਪਲੀਟ ਕਰਕੇ ਦੇਣਾ। ਆਹ ਦਰਵਾਜ਼ੇ ਦਿਖਾ ਦੇ ਬਈ ਹਨਾ ਇੱਕ ਵਾਰੀ। ਆਹ ਦਰਵਾਜ਼ੇ ਬਣੇ ਪਏ ਨੇਗੇ, ਜਿੱਦਾਂ ਦਾ ਵੀ ਡਿਜ਼ਾਈਨ ਚਾਹੀਦਾ ਤੁਹਾਨੂੰ ਉਦਾਂ ਦੇ ਡਿਜ਼ਾਈਨ ਦੇ ਦਰਵਾਜ਼ੇ ਬਾਈ ਉਹਨਾਂ ਨੇ ਬਣਾ ਕੇ ਦੇ ਦੇਣੇ। ਤੇ ਆਹ ਦੇਖ ਲਓ ਤੁਸੀਂ, ਸਾਰੇ ਦਰਵਾਜ਼ੇ ਇੱਥੇ ਹੈਗੇ ਆ। ਤੇ ਬਾਈ ਜੀ, ਕਿਹੜੀ ਕਿਹੜੀ ਲੱਕੜ ਲਾਉਣੀ ਆਪਾਂ ਦਰਵਾਜ਼ਿਆਂ ਦੇ ਉੱਤੇ? ਬੰਦੇ ਦੀ ਜੇ ਮੰਨ ਲਓ ਡਿਮਾਂਡ ਦੇ ਹਿਸਾਬ ਨਾਲ ਵੀ ਲਾ ਦੇਣੇ ਜਾਂ ਕਿੱਦਾਂ ਕੀ ਹੁੰਦਾ ਸਿਸਟਮ ਆਪਣਾ?
ਅਕੋਰਡਿੰਗ ਟੂ ਕਸਟਮਰ ਚੁਆਇਸ ਹੈ, ਮਤਲਬ ਕਿ ਜਿਵੇਂ ਦੇ ਕਸਟਮਰ ਦਾ ਬਜਟ ਹੋਏਗਾ ਉਵੇਂ ਦੀ ਲੱਕੜ ਲੱਗੇਗੀ।
ਅੱਛਾ ਅੱਛਾ
ਅਸੀਂ ਪੱਲਾ ਜਿਹੜਾ ਮਤਲਬ ਕਿ ਲੋਅਰ ਲੈਵਲ ਤੋਂ ਲੈ ਕੇ ਮਤਲਬ ਕਿ ਹਰੇਕ ਬੰਦੇ ਦੇ ਬਜਟ ਦੇ ਵਿੱਚ ਆਉਣ ਵਾਲੇ ਸਾਡੇ ਪੱਲੇ ਆ।
ਅੱਛਾ
ਮਤਲਬ ਕਿ ਸੱਤ ਤਿੰਨ ਦਾ ਪੱਲਾ ਜਿਹੜਾ ਉਹ ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਣਾ,
ਅੱਛਾ, ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਆਪਣਾ।
ਤਿੰਨ ਹਜ਼ਾਰ ਤੋਂ ਸਟਾਰਟ ਹੋ ਕੇ ਅੱਪਰ ਬਜਟ ਜਿੰਨਾ ਮਰਜ਼ੀ ਲੈ ਜਾਓ, ਹਰੇਕ ਬੰਦੇ ਦੀ ਰੇਂਜ 'ਚ ਆਉਣ ਵਾਲਾ ਸਾਡਾ ਬਜਟ ਹੈ ਤੇ ਅਗਲੇ ਦੀ ਰੂਹ ਖੁਸ਼ ਕਰ ਦਾਂਗੇ ਡਿਜ਼ਾਈਨਿੰਗ ਬਣਾ ਕੇ ਵੀ ਘੱਟ ਬਜਟ ਦੇ ਵਿੱਚ ਵੀ ਉਹਨੂੰ ਵਧੀਆ ਕੰਮ ਦੇ ਦਾਂਗੇ।
ਅੱਛਾ, ਹੂੰ ਤੇ ਡਿਜ਼ਾਈਨ ਤੁਸੀਂ ਦੇਖੀ ਚਲੋ ਬਈ ਯਾਰ, ਆਹ ਡਿਜ਼ਾਈਨ ਦਿਖਾ ਨਾ ਇਹਦੇ।
ਇਹਨੂੰ ਇਹਨੂੰ ਪੋਲਿਸ਼ ਹੋਣੀ ਹੈ, ਇਹਨੂੰ ਪੋਲਿਸ਼ ਤਾਂ ਨਹੀਂ ਕੀਤੀ ਵੀ ਅਗਲੇ ਨੂੰ ਲੱਕੜ ਦਾ ਪਤਾ ਲੱਗੇ ਵੀ ਕਿਹੜੀ ਲੱਕੜ ਲਾਈ, ਤਾਂ ਅਸੀਂ ਇਹਨੂੰ ਪੋਲਿਸ਼ ਨਹੀਂ ਕੀਤਾ।
ਅੱਛਾ, ਇਹ ਕਿਹੜੀ ਲੱਕੜ ਦਾ ਇਹ ਦਰਵਾਜ਼ਾ ਜਿਹੜਾ ਬਣਿਆ
ਇਹ ਸਾਗਵਾਨ ਦਾ, ਠੋਸ ਸਾਗਵਾਨ ਦਾ ਪੱਲਾ, ਇਹਦੇ ਵਿੱਚ ਡਿਜ਼ਾਈਨ ਤੁਸੀਂ ਜਿਹੜਾ ਦੁਨੀਆ ਭਰ ਦਾ ਕਹੋਗੇ, ਜੋ ਮਰਜ਼ੀ ਬਣਵਾ ਲਓ, ਫੋਟੋ ਬਣਵਾ ਲਓ,
ਬਈ ਯਾਰ? ਇਹ ਤੇ ਡਿਜ਼ਾਈਨ ਤੁਸੀਂ ਦੇਖੋ ਹਨਾ, ਇਹ ਮਾੜਾ ਨੇੜੇ ਆ ਕੇ ਵੀ ਦਿਖਾ ਦੀ ਹਨਾ। ਡਿਜ਼ਾਈਨ ਤੁਸੀਂ ਦੇਖੋ, ਹਰੇਕ ਤਰ੍ਹਾਂ ਦਾ ਡਿਜ਼ਾਈਨ ਜਿਵੇਂ ਆ ਬਣਿਆ ਨਾ, ਇਦਾਂ ਦੇ ਡਿਜ਼ਾਈਨ ਤੁਸੀਂ ਨੈੱਟ ਤੋਂ ਚੱਕ ਲਿਓ ਭਲਾਂਦੀ ਹਨਾ,
ਜਿੱਥੋਂ ਮਰਜ਼ੀ ਜੋ ਮਰਜ਼ੀ ਡਿਜ਼ਾਈਨ ਦੇ ਦਿਓ।
ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਚੱਕ ਲਿਆ, ਉਹ ਨੈੱਟ ਤੋਂ ਦੇਖ ਕੇ ਚੱਕ ਲਿਓ। ਜੇ ਤੁਹਾਨੂੰ ਕਿਸੇ ਆਂਢੀ ਗੁਆਂਢੀ ਤੇ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਲੱਗਿਆ ਤਾਂ ਉਦਾਂ ਦੇ ਡਿਜ਼ਾਈਨ ਦਾ ਸੇਮ ਟੂ ਸੇਮ ਬਾਈ ਉਹਨਾਂ ਨੇ ਤੁਹਾਨੂੰ ਪੱਲਾ ਬਣਾ ਕੇ ਦੇ ਦੇਣਾ। ਤੇ ਡਿਜ਼ਾਈਨ ਤੁਸੀਂ ਦੇਖੋ, ਇੱਕ ਤੋਂ ਇੱਕ ਸੋਹਣੇ ਜਿਹੜੇ ਡਿਜ਼ਾਈਨ ਦੇ ਵਿੱਚ ਪੱਲੇ ਇੱਥੇ ਪਏ ਹੋਣਗੇ ਹਨਾ। ਆਹ ਵੀ ਬਾਈ ਬੜਾ ਸੋਹਣਾ ਹਨਾ ਡਿਜ਼ਾਈਨ ਆ, ਤੇ ਆਹ ਵਾਲਾ ਵੀ। ਤੇ ਮੰਨ ਲਓ ਜੇ ਕਿਸੇ ਨੇ ਕੰਮ ਕਰਾਉਣਾ ਵੀ ਹੈ ਘਰੇ।
ਇਹਦੇ ਵਿੱਚ ਅਸੀਂ ਨਾਪ ਤੋਂ ਲੈ ਕੇ, ਮਤਲਬ ਕਿ ਨਾਪ ਲੈ ਕੇ ਆਵਾਂਗੇ, ਟੋਟਲ ਨਾਪ ਤੋਂ ਲੈ ਕੇ ਫਿਟਿੰਗ ਤੱਕ ਦਾ ਸਾਰੀ ਜ਼ਿੰਮੇਵਾਰੀ ਸਾਡੀ, ਮਤਲਬ ਕਿ ਕਸਟਮਰ ਦੇ ਸਿਰ ਤੇ ਕੋਈ ਬੋਝ ਨਹੀਂ ਆਊਗਾ ਕਿ ਮੈਂ ਆਹ ਚੀਜ਼ ਲਿਆਉਣੀ, ਉਹ ਚੀਜ਼ ਲਿਆਉਣੀ ਹੈ। ਇੱਥੇ ਸਾਡੇ ਸਾਰੇ।